ਅਸੀਂ ਜਦੋਂ ਵੀ ਗੱਲ ਕੀਤੀ ਹੈ, ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਗੱਲ ਕੀਤੀ ਹੈ। ਹਿੰਦੂ ਸਿੱਖ ਤਾਂ ਭਾਈ ਭਾਈ ਦਾ ਰਿਸ਼ਤਾ। ਹਿੰਦੂ ਤਾਂ ਜਿਹੜਾ ਹੈਗਾ ਉਹ ਗੁਰੂ ਘਰਾਂ ਦੀ ਸੇਵਾ ਕਰਦਾ, ਜਿਹੜਾ ਸਿੱਖ ਹੈ ਉਹ ਤਾਂ ਮੰਦਰਾਂ ਦੀ ਸੇਵਾ ਕਰਦਾ। ਅਸੀਂ ਤਾਂ ਉਹਨਾਂ ਲੋਕਾਂ ਦੇ ਖਿਲਾਫ ਗੱਲ ਕਰੀਦੀ ਹੈ ਜਿਹੜੇ ਦੇਸ਼ ਵਿਰੋਧੀ ਗੱਲ ਕਰਦੇ ਨੇ।
ਕੱਟੜਵਾਦ ਤੁਸੀਂ ਹਮੇਸ਼ਾ ਵਿਰੁੱਧ ਰਹਿੰਦੇ ਹੋ।
ਮੇਰੇ ਅੰਦਰ ਵੀ ਭਾਵ ਜਗੇ ਨੇ। ਮੈਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਅਕਾਲ ਤਖਤ ਦੇ ਰਹੇ ਨੇ, ਮੈਂ ਇਹਨਾਂ ਦਾ ਕੰਮ ਵੀ ਦੇਖਿਆ ਪਹਿਲਾਂ। ਇੱਕ ਪੜ੍ਹਿਆ ਲਿਖਿਆ ਇਨਸਾਨ, PhD ਕੀਤੀ ਹੋਵੇ ਜਿਸ ਬੰਦੇ ਨੇ, ਜਿਹਦਾ ਮੈਂ ਕੰਮ ਦੇਖਿਆ ਹੋਵੇ, ਤੇ ਮੇਰਾ ਮਨ ਬਣਿਆ ਨਹੀਂ ਵੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਨੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ, ਸਿੱਖ ਸਮਾਜ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ। ਤੇ ਉਹਨਾਂ ਨੇ ਪੂਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਮੇਰਾ ਸਾਥ ਦਿਓ।
ਪਹਿਲਾਂ ਜਥੇਦਾਰ ਸੀਗੇ, ਉਦੋਂ ਭਾਈਚਾਰਕ ਸਾਂਝ ਨਹੀਂ ਵਧਾਈ ਉਹਨਾਂ ਨੇ?
ਕਿ ਹਰ ਕਿਸੇ ਦਾ ਆਪਣਾ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ। ਮੈਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਿਆ। ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰਨਗੇ ਤਾਂ ਹਰ ਪੰਜਾਬੀ ਇਹਨਾਂ ਦਾ ਸਾਥ ਦੇਗਾ।
ਜਿਹੜੀ ਸਾਂਝ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਹਿੰਦੂ ਸਿੱਖ ਭਾਈਚਾਰੇ ਦੀ, ਉਹ ਦੁਬਾਰਾ ਕਾਇਮ ਹੋਏਗੀ?
ਉਹੀ ਨਾ, ਪੰਜਾਬੀਆਂ ਦੇ ਮਨ 'ਚ ਇੱਕ ਆਸ ਜਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਵੇਲੇ, ਗੁਰੂ ਨਾਨਕ ਦੇਵ ਜੀ ਮਹਾਰਾਜ ਵੇਲੇ ਜਿਹੜੀ ਸਾਡੀ ਸਾਂਝ ਸੀਗੀ, ਉਸ ਸਾਂਝ ਨੂੰ ਕਾਇਮ ਰੱਖਣਗੇ।
ਤੁਸੀਂ ਸਭ ਜਾਣਦੇ ਹੋ ਵੀ ਪੰਜਾਬ ਦੇ ਵਿੱਚ ਹੁਣ ਸ਼੍ਰੋਮਣੀ ਅਕਾਲੀ ਦਲ ਦੇ ਦੋ ਧੜੇ ਬਣ ਚੁੱਕੇ ਨੇ, ਜਿੱਥੇ ਨਵੇਂ ਬਣੇ ਧੜੇ ਦੇ ਜਿਹੜੇ ਕੀ ਹੈ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਜਥੇਦਾਰ ਲਾ ਦਿੱਤਾ ਹੋਇਆ। ਤਾਂ ਇਸੇ ਦੇ ਚੱਲਦੇ ਹੋਏ ਹਿੰਦੂ ਲੀਡਰ ਰਜੀਵ ਟੰਡਨ ਜੀ ਵੱਲੋਂ ਵੀ ਆਪਣੇ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ ਵਧਾਈ ਦਿੱਤੀ ਗਈ ਹੈ। ਅੱਜ ਉਹਨਾਂ ਦੇ ਦਫ਼ਤਰ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ। ਤਾਂ ਟੰਡਨ ਜੀ, ਵਧਾਈ ਦੇਣ ਦਾ ਕਾਰਨ ਕੀ ਹੈ ਕਿ ਹਮੇਸ਼ਾ ਤੁਸੀਂ ਸਿੱਖਾਂ ਦੇ ਵਿਰੁੱਧ ਚੱਲਦੇ ਹੋਏ ਨਜ਼ਰ ਆਏ ਹੋ, ਉਹਨਾਂ ਉੱਤੇ ਕੋਈ ਨਾ ਕੋਈ ਟਿੱਪਣੀ ਕਰਦੇ ਨਜ਼ਰ ਆਏ ਹੋ?
ਪਹਿਲਾਂ ਤਾਂ ਮੈਂ ਸਾਰਿਆਂ ਨੂੰ ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ।
ਤਾਂ ਇਸ ਵਾਰ ਕੀ ਕਾਰਨ ਹੈ ਇਸ ਚੀਜ਼ ਦਾ?
ਤੁਸੀਂ ਇੱਕ ਗੱਲ ਨਾ ਬੜੀ ਗਲਤ ਕਹੀ ਵੀ ਸਿੱਖਾਂ ਦੇ ਖਿਲਾਫ ਗੱਲ ਕਰਦੇ ਆ। ਨਾ, ਬਿਲਕੁਲ ਨਹੀਂ। ਅਸੀਂ ਜਦੋਂ ਵੀ ਗੱਲ ਕੀਤੀ ਹੈ, ਦੇਸ਼ ਵਿਰੋਧੀ ਲੋਕਾਂ ਦੇ ਖਿਲਾਫ ਗੱਲ ਕੀਤੀ ਹੈ। ਹਿੰਦੂ ਸਿੱਖ ਤਾਂ ਭਾਈ ਭਾਈ ਦਾ ਰਿਸ਼ਤਾ। ਦੱਸੋ ਨਾ ਮੇਰੀ ਗੱਲ, ਹਿੰਦੂ ਤਾਂ ਜਿਹੜਾ ਹੈਗਾ ਉਹ ਗੁਰੂ ਘਰਾਂ ਦੀ ਸੇਵਾ ਕਰਦਾ, ਜਿਹੜਾ ਸਿੱਖ ਹੈ ਉਹ ਤਾਂ ਮੰਦਰਾਂ ਦੀ ਸੇਵਾ ਕਰਦਾ।
ਬਿਲਕੁਲ।
ਤੁਸੀਂ ਇਹ ਗੱਲ ਕਿੱਦਾਂ ਕਰਤੀ ਵੀ ਅਸੀਂ ਸਿੱਖਾਂ ਦੇ ਖਿਲਾਫ ਗੱਲ ਕਰਦੇ? ਬਿਲਕੁਲ ਨਹੀਂ, ਬਿਲਕੁਲ। ਅਸੀਂ ਤਾਂ ਉਹਨਾਂ ਲੋਕਾਂ ਦੇ ਖਿਲਾਫ ਗੱਲ ਕਰੀਦੀ ਹੈ ਜਿਹੜੇ ਦੇਸ਼ ਵਿਰੋਧੀ ਗੱਲ ਕਰਦੇ ਨੇ।
ਪਰ ਫਿਰ ਇਸ ਵਾਰ ਇਹਨਾਂ ਨੂੰ ਵਧਾਈ ਦੇਣ ਦਾ ਕਾਰਨ ਕੀ ਹੈ? ਕਿਉਂਕਿ ਹਮੇਸ਼ਾ ਦੇਖਿਆ ਜਾਂਦਾ ਵੀ ਕੱਟੜਵਾਦ ਤੁਸੀਂ ਹਮੇਸ਼ਾ ਵਿਰੁੱਧ ਰਹਿੰਦੇ ਹੋ, ਕੁਛ ਨਾ ਕੁਛ ਉਸ ਤੇ ਟਿੱਪਣੀ ਕਰਦੇ ਹੋਏ ਨਜ਼ਰ ਆਉਂਦੇ ਹੋ।
ਇੱਕ ਉਮੀਦ, ਉਮੀਦ ਤੇ ਕਹਿੰਦੇ ਦੁਨੀਆ ਕਾਇਮ ਹੈ। ਮੇਰੇ ਅੰਦਰ ਵੀ ਭਾਵ ਜਗੇ ਨੇ। ਮੈਂ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਅਕਾਲ ਤਖਤ ਦੇ ਰਹੇ ਨੇ, ਮੈਂ ਇਹਨਾਂ ਦਾ ਕੰਮ ਵੀ ਦੇਖਿਆ ਪਹਿਲਾਂ ਜਥੇਦਾਰ ਰਹਿੰਦੇ, ਇਹਨਾਂ ਦੀ ਕਾਰਜਸ਼ੈਲੀ ਵੀ ਦੇਖੀ ਹੈ। ਇੱਕ ਪੜ੍ਹਿਆ ਲਿਖਿਆ ਇਨਸਾਨ, PhD ਕੀਤੀ ਹੋਵੇ ਜਿਸ ਬੰਦੇ ਨੇ, ਜਿਹਦਾ ਮੈਂ ਕੰਮ ਦੇਖਿਆ ਹੋਵੇ, ਤੇ ਮੇਰਾ ਮਨ ਬਣਿਆ ਨਹੀਂ ਵੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਜਿਹੜੇ ਨੇ ਦੇਸ਼ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ, ਸਿੱਖ ਸਮਾਜ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ, ਪੰਜਾਬ ਨੂੰ ਇੱਕ ਨਵੀਂ ਦਿਸ਼ਾ ਦੇ ਸਕਦੇ ਨੇ। ਉਹਨਾਂ ਨੇ ਵੀ ਅਪੀਲ ਕੀਤੀ ਹੈ। ਉਹਨੇ ਇਕੱਲੇ ਸਿੱਖ ਸਮਾਜ ਨੂੰ ਨਹੀਂ ਕੀਤੀ, ਉਹਨੇ ਪੂਰੇ ਪੰਜਾਬੀਆਂ ਨੂੰ ਅਪੀਲ ਕੀਤੀ ਹੈ ਕਿ ਮੇਰਾ ਸਾਥ ਦਿਓ।
ਤੇ ਕੀ ਲੱਗਦਾ, ਜਦੋਂ ਪਹਿਲਾਂ ਜਥੇਦਾਰ ਸੀਗੇ ਉਦੋਂ ਭਾਈਚਾਰਕ ਸਾਂਝ ਨਹੀਂ ਵਧਾਈ ਉਹਨਾਂ ਨੇ?
ਮੈਂ ਤੁਹਾਨੂੰ ਫਿਰ ਕੀ ਕਿਹਾ, ਹਰ ਕਿਸੇ ਦਾ ਆਪਣਾ ਕੰਮ ਕਰਨ ਦਾ ਤਰੀਕਾ ਅਲੱਗ-ਅਲੱਗ ਹੋ ਸਕਦਾ। ਮੈਨੂੰ ਗਿਆਨੀ ਹਰਪ੍ਰੀਤ ਸਿੰਘ ਜੀ ਦਾ ਕੰਮ ਕਰਨ ਦਾ ਤਰੀਕਾ ਵਧੀਆ ਲੱਗਿਆ। ਅਗਰ ਅੱਛਾ ਕਰਨਗੇ, ਅਗਰ ਪੰਜਾਬੀ ਸਾਂਝ ਲਈ ਕੰਮ ਕਰਨਗੇ, ਅਗਰ ਹਿੰਦੂ ਸਿੱਖ ਭਾਈਚਾਰੇ ਦੇ ਲਈ ਕੰਮ ਕਰਨਗੇ, ਪੰਜਾਬ ਦੀ ਪ੍ਰਗਤੀ ਲਈ ਕੰਮ ਕਰਨਗੇ, ਪੰਜਾਬ ਦੀ ਖੁਸ਼ਹਾਲੀ ਲਈ ਕੰਮ ਕਰਨਗੇ, ਤਾਂ ਹਰ ਪੰਜਾਬੀ ਇਹਨਾਂ ਦਾ ਸਾਥ ਦੇਗਾ।
ਤਾਂ ਕਿਵੇਂ ਦੇਖਦੇ ਹੋ ਵੀ ਅਕਾਲੀ ਦਲ ਦੇ ਉੱਤੇ ਹਮੇਸ਼ਾ ਹੀ ਪੰਜਾਬ ਦੇ ਲੋਕਾਂ ਜਿਹੜੀ ਕਿ ਨਿਗਾਹ ਬਣੀ ਰਹਿੰਦੀ ਹੈ, ਤੇ ਹੁਣ ਜਿਸ ਤਰੀਕੇ ਨਾਲ ਨਵੀਂ ਪਾਰਟੀ ਬਣੀ ਹੈ, ਨਵੇਂ ਜਥੇਦਾਰ ਬਣੇ ਨੇ, ਤਾਂ ਲੋਕਾਂ ਨੂੰ ਉਮੀਦਾਂ ਰਹਿਣਗੀਆਂ, ਤੁਹਾਨੂੰ ਵੀ ਉਮੀਦਾਂ ਨੇ ਕਿ ਜਿਹੜੀ ਸਾਂਝ ਪੁਰਾਣੇ ਸਮੇਂ ਤੋਂ ਚੱਲਦੀ ਆ ਰਹੀ ਹੈ ਹਿੰਦੂ ਸਿੱਖ ਭਾਈਚਾਰੇ ਦੀ, ਉਹ ਦੁਬਾਰਾ ਕਾਇਮ ਹੋਏਗੀ?
ਉਹੀ ਨਾ, ਪੰਜਾਬੀਆਂ ਦੇ ਮਨ 'ਚ ਇੱਕ ਆਸ ਜਗੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਜੀ ਗੁਰੂ ਤੇਗ ਬਹਾਦਰ ਜੀ ਵੇਲੇ, ਗੁਰੂ ਨਾਨਕ ਦੇਵ ਜੀ ਮਹਾਰਾਜ ਵੇਲੇ ਜਿਹੜੀ ਸਾਡੀ ਸਾਂਝ ਸੀਗੀ, ਉਸ ਸਾਂਝ ਨੂੰ ਕਾਇਮ ਰੱਖਣਗੇ। ਮਨ 'ਚ ਆਸ਼ਾ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਨਵੇਂ ਪ੍ਰਧਾਨ ਬਣੇ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਹੀ ਹਿੰਦੂ ਸਮਾਜ ਵੱਲੋਂ, ਪੰਜਾਬ ਵੱਲੋਂ ਬਹੁਤ ਬਹੁਤ ਮੁਬਾਰਕਾਂ। ਪਰ ਮੈਂ ਇੱਕ ਗੱਲ ਇਹ ਵੀ ਕਹਿਣਾ ਚਾਹਾਂਗਾ, ਲੋਕ ਇਹ ਵੀ ਚਾਹਣਗੇ ਵੀ ਤੁਸੀਂ ਗੁਰੂ ਤੇਗ ਬਹਾਦਰ ਜੀ ਵੇਲੇ ਜਿਹੜੀ ਸਾਡੀ ਸਾਂਝ ਸੀ ਹਿੰਦੂ ਸਿੱਖਾਂ ਦੀ, ਗੁਰੂ ਨਾਨਕ ਦੇਵ ਜੀ ਮਹਾਰਾਜ ਵੇਲੇ ਜਿਹੜੀ ਸਾਡੀ ਸਾਂਝ ਸੀ ਹਿੰਦੂ ਸਿੱਖਾਂ ਵੇਲੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੇਲੇ ਜਿਹੜੀ ਸਾਂਝ ਸੀ ਸਾਡੀ ਹਿੰਦੂ ਸਿੱਖਾਂ ਦੇ ਲਈ, ਉਹ ਕਾਇਮ ਰੱਖਣਗੇ, ਉਹਦੇ ਇਸ ਮਾਰਗ ਤੇ ਕੰਮ ਕਰਨਗੇ।
ਬਿਲਕੁਲ। ਪਰ ਕਿਸ ਤਰੀਕੇ ਨਾਲ ਦੇਖਦੇ ਹੋ ਵੀ ਕਿਤੇ ਨਾ ਕਿਤੇ ਸ਼ਰਾਰਤੀ ਅਨਸਰ ਜਿਹੜੇ ਨੇ ਹਰੇਕ ਜਗ੍ਹਾ ਪਹੁੰਚਦੇ ਨੇ, ਜੇ ਉਹਨਾਂ ਵੱਲੋਂ ਇਸ ਪਾਰਟੀ ਦਾ ਵੀ ਇਸੇ ਤਰੀਕੇ ਨਾਲ ਜਿਹੜਾ ਕੀ ਹੈ ਰੂਟ ਡਾਇਵਰਟ ਕਰਨ ਦੀ ਕੋਸ਼ਿਸ਼ ਕੀਤੀ ਗਈ, ਤਾਂ ਫਿਰ ਤੁਹਾਡੇ ਵੱਲੋਂ ਕੀ ਰਿਐਕਸ਼ਨ ਰਹੇਗਾ ਉਸ ਚੀਜ਼ 'ਤੇ?
ਮੈਂ ਤਾਂ ਫਿਰ ਕਹਿ ਰਿਹਾ, ਅਗਰ ਗਿਆਨੀ ਹਰਪ੍ਰੀਤ ਸਿੰਘ ਜੀ ਗੱਲ ਕਰਨਗੇ ਧਰਮ ਦੀ, ਅਗਰ ਸਮਾਜ ਦੀ ਗੱਲ ਕਰਨਗੇ, ਸਿੱਖ ਸਮਾਜ ਦੀ ਗੱਲ ਕਰਨਗੇ, ਪੰਜਾਬੀ ਹਿੱਤ ਦੀ ਗੱਲ ਕਰਨਗੇ, ਤਾਂ ਅਸੀਂ ਲੋਕ ਸਾਥ ਦਿਆਂਗੇ। ਬਿਲਕੁਲ ਹਰ ਪੰਜਾਬੀ ਸਾਥ ਦੇਗਾ। ਹਰ ਪੰਜਾਬੀ ਚਾਹੁੰਦਾ ਵੀ ਜਿਹੜਾ ਸਾਡਾ ਰਿਸ਼ਤਾ ਗੁਰੂ ਤੇਗ ਬਹਾਦਰ ਜੀ ਵੇਲੇ ਸੀਗਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੇਲੇ ਸੀਗਾ, ਸਾਡਾ ਭਾਈਚਾਰਾ ਸੀਗਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਨਾ ਜਦੋਂ ਖਾਲਸਾ ਪੰਥ ਦੀ ਸਥਾਪਨਾ ਕੀਤੀ, ਜਦੋਂ ਆਵਾਜ਼ ਮਾਰੀ ਤਾਂ ਸਨਾਤਨ ਧਰਮ ਦੇ ਯੋਧਿਆਂ ਨੇ ਅੱਗੇ ਆ ਕੇ ਆਪਣੇ ਸਿਰ ਦਿੱਤੇ। ਜਿਹੜੇ ਪਹਿਲੇ ਪੰਜ ਪਿਆਰੇ ਸੀ ਨਾ, ਉਹ ਪਹਿਲੇ ਜਿਹੜੇ ਪੰਜ ਸਿਰ ਸੀਗੇ, ਉਹ ਸਨਾਤਨ ਧਰਮ ਦੇ ਯੋਧਿਆਂ ਨੇ ਦਿੱਤੇ ਸੀਗੇ। ਉਹ ਸਾਂਝ ਮੈਨੂੰ ਉਮੀਦ ਹੈ ਕਿ ਜਥੇਦਾਰ ਸਾਹਿਬ ਉਸ ਤੇ ਕੰਮ ਕਰਨਗੇ।
ਤਾਂ ਕੱਟੜਵਾਦ ਨੂੰ ਜਿਹੜਾ ਕਿਸ ਤਰੀਕੇ, ਕਿਸ ਨਜ਼ਰੀਏ ਨਾਲ ਦੇਖਦੇ ਹੋ ਵੀ ਕੱਟੜਵਾਦ ਜਿਹੜਾ ਕੀ ਹੈ ਕਾਫੀ ਵੱਡੇ ਪੱਧਰ ਉੱਤੇ ਵਾਧਾ ਹੋਇਆ ਨਜ਼ਰ ਆ ਰਿਹਾ, ਕਿ ਜਿਹੜਾ ਹੁਣ ਨਵੇਂ ਜਥੇਦਾਰ ਬਣੇ ਨੇ ਹਰਪ੍ਰੀਤ ਸਿੰਘ ਜੀ, ਤਾਂ ਕੀ ਲੱਗਦਾ ਉਸ ਤੇ ਠੱਲ ਪਏਗੀ ਹੁਣ?
ਕੱਟੜਵਾਦ ਤਾਂ ਮੈਂ ਕਹਿ ਰਿਹਾ, ਕੱਟੜ ਤਾਂ ਹਰ ਬੰਦੇ ਨੂੰ ਆਪਣੇ ਧਰਮ ਪ੍ਰਤੀ ਹੋਣਾ ਚਾਹੀਦਾ, ਚਾਹੇ ਸਿੱਖ ਹੈ, ਚਾਹੇ ਹਿੰਦੂ ਹੈ, ਚਾਹੇ ਮੁਸਲਮ ਹੈ, ਚਾਹੇ ਈਸਾਈ ਆ, ਹਰ ਵਿਅਕਤੀ ਨੂੰ ਆਪਣੇ ਧਰਮ ਲਈ ਕੱਟੜ ਹੋਣਾ ਚਾਹੀਦਾ, ਪਰ ਦੂਜੇ ਧਰਮ ਪ੍ਰਤੀ ਨਫ਼ਰਤ ਨਹੀਂ ਹੋਣੀ ਚਾਹੀਦੀ। ਜਿਹੜਾ ਇੱਕ ਬੜਾ ਵੱਡਾ ਅੱਜ ਕੱਲ੍ਹ ਪੰਜਾਬ 'ਚ ਮਾਹੌਲ ਚੱਲ ਰਿਹਾ, ਇੱਕ ਗੱਲ ਕਹੀ ਜਾਂਦੀ ਵੀ ਮੇਰਾ ਧਰਮ ਬੜਾ ਸਰਵਸ਼੍ਰੇਸ਼ਟ ਹੈ, ਮੇਰਾ ਪ੍ਰਭੂ ਮੇਰਾ ਬੜਾ ਸਰਵਸ਼੍ਰੇਸ਼ਟ ਹੈ, ਮੇਰਾ ਰੱਬ ਬੜਾ ਸਰਵਸ਼੍ਰੇਸ਼ਟ ਹੈ। ਇਹ ਨਹੀਂ ਹੋਣਾ ਚਾਹੀਦਾ। ਹਰ ਵਿਅਕਤੀ ਦਾ, ਹਰ ਧਰਮ ਦਾ ਪ੍ਰਭੂ ਸਰਵਸ਼੍ਰੇਸ਼ਟ ਹੈ। ਹਰ ਜਿਹੜੀ ਇੱਜ਼ਤ ਮੈਂ ਕਹਿ ਰਿਹਾ, ਕੱਟੜਵਾਦ ਆਪਣੇ ਧਰਮ ਪ੍ਰਤੀ ਹੋਣੀ ਚਾਹੀਦੀ, ਬਿਲਕੁਲ ਹੋਣੀ ਚਾਹੀਦੀ ਹੈ। ਆਪਣੇ ਗੁਰੂ ਪੀਰਾਂ ਦਾ ਸਨਮਾਨ ਹੋਣਾ ਚਾਹੀਦਾ। ਉੱਦਾਂ ਹੀ ਸਾਡੇ ਸਨਾਤਨ ਧਰਮ ਦੇ ਜਿਹੜੇ ਦੇਵੀ ਦੇਵਤੇ ਨੇ, ਉਹਨਾਂ ਦਾ ਵੀ ਮਾਨ ਸਨਮਾਨ ਹੋਣਾ ਚਾਹੀਦਾ। ਜਿਹੜੀ ਇੱਕ ਪੀੜਾ ਸਾਡੇ ਮਨ 'ਚ ਵੀ ਹੈਗੀ ਹੈ, 1947 ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਲੋਕਾਂ ਨੂੰ ਬੜੀ ਆਜ਼ਾਦੀ ਮਿਲੀ, ਪਰ ਪੰਜਾਬ ਦੇ ਹਿੰਦੂਆਂ ਨੂੰ ਕਿਤੇ ਨਾ ਕਿਤੇ 1966 ਤੋਂ ਬਾਅਦ ਕਿਤੇ ਨਾ ਕਿਤੇ ਗੁਲਾਮੀ ਮਿਲੀ ਹੈ। ਉਹ ਤੋਂ ਵੀ ਅਸੀਂ ਆਜ਼ਾਦੀ ਚਾਹਾਂਗੇ। ਜਿਹੜਾ ਸਾਡਾ ਹੱਕ ਮਾਰਿਆ ਜਾ ਰਿਹਾ, ਧਾਰਮਿਕ, ਸਮਾਜਿਕ, ਖਾਸ ਕਰਕੇ ਰਾਜਨੀਤਿਕ ਜਿਹੜਾ ਸਾਡਾ ਹੱਕ ਮਾਰਿਆ ਜਾ ਰਿਹਾ, ਸਾਨੂੰ ਉਹ ਬਣਦਾ ਹੱਕ ਵੀ ਦੇਣਾ ਚਾਹੀਦਾ। ਬਿਲਕੁਲ ਕਹਿ ਰਿਹਾ, 60 ਤੋਂ 65 ਐਸੀ ਸੀਟਾਂ ਵਿਧਾਨ ਸਭਾ ਦੀਆਂ ਜਿਹੜੇ ਵਿੱਚ ਹਿੰਦੂ ਬਹੁਲ ਆਬਾਦੀਆਂ ਨੇ, ਪਰ ਉੱਥੇ ਸਾਡੇ ਹਿੰਦੂ ਸਮਾਜ ਦੇ ਲੀਡਰ ਖੜੇ ਨਹੀਂ ਕੀਤੇ ਜਾਂਦੇ, ਇਲੈਕਸ਼ਨਾਂ 'ਚ ਸਾਨੂੰ ਟਿਕਟਾਂ ਨਹੀਂ ਦਿੱਤੀਆਂ ਜਾਂਦੀਆਂ, ਉਹਦਾ ਨੁਕਸਾਨ ਹਿੰਦੂ ਸਮਾਜ ਨੂੰ ਭੁਗਤਣਾ ਪੈ ਰਿਹਾ।
ਬਿਲਕੁਲ। ਤਾਂ ਫਿਰ ਜਿਹੜਾ ਤੁਹਾਡਾ ਹਮੇਸ਼ਾ ਇੱਕ ਸਵਾਲ ਰਹਿੰਦਾ ਹੁੰਦਾ ਸੀ ਟੰਡਨ ਸਾਹਿਬ ਕਿ ਹਿੰਦੂ ਮੁੱਖ ਮੰਤਰੀ ਚਾਹੀਦਾ, ਤਾਂ ਕੀ ਹੁਣ ਉਹਦੇ ਤੇ ਲਗਾਮ ਲੱਗੇਗੀ? ਹੁਣ ਕੀ ਤੁਸੀਂ ਚੁੱਪ ਕਰਕੇ ਬਹਿ ਜਾਓਗੇ ਉਹਦੇ ਉੱਤੇ ਵੀ ਜਿਹੜਾ ਬਹੁਤ ਰੌਲਾ ਚੱਲਦਾ ਆਂਦਾ ਵੀ ਹਿੰਦੂ ਮੁੱਖ ਮੰਤਰੀ ਚਾਹੀਦਾ ਸਾਨੂੰ?
1966 ਤੋਂ ਬਾਅਦ ਜਦ ਦਾ ਪੰਜਾਬੀ ਸੂਬਾ ਬਣਿਆ, ਉਸ ਤੋਂ ਬਾਅਦ ਪੰਜਾਬ ਵਿੱਚ ਇੱਕੋ ਹੀ ਸਮਾਜ ਦਾ ਮੁੱਖ ਮੰਤਰੀ ਆ, ਜੱਟ ਸਮਾਜ ਦੇ ਪਗੜੀਧਾਰੀ ਮੁੱਖ ਮੰਤਰੀ ਨੇ ਹੀ ਪੰਜਾਬ 'ਚ ਰਾਜ ਕੀਤਾ। ਉਹਨੇ ਆਪਣੇ ਸਮਾਜ ਲਈ ਤਾਂ ਬੜਾ ਕੰਮ ਕੀਤਾ, ਪਰ ਹਿੰਦੂ ਸਮਾਜ ਨਾਲ ਚੌਥੇ ਦਰਜੇ ਦਾ ਵਿਵਹਾਰ ਕੀਤਾ। ਤੁਸੀਂ ਅੱਜ ਦੇਖ ਲਓ, ਅਗਰ ਕਿਸੇ ਮੰਦਿਰ ਦੀ ਬੇਅਦਬੀ ਹੁੰਦੀ ਹੈ, ਕਿਤੇ ਮੂਰਤੀਆਂ ਟੁੱਟੀਆਂ ਜਾਂਦੀਆਂ, ਕੋਈ ਗਊ ਹੱਤਿਆ ਵੀ ਹੁੰਦੀ ਹੈ, ਕੋਈ ਮੰਤਰੀ ਸੰਤਰੀ ਤੱਕ ਉਹਦੇ ਲਈ ਅਫਸੋਸ ਕਰਨ ਤੱਕ ਨਹੀਂ ਆਉਂਦਾ। ਘਰ ਬਹਿ ਕੇ ਦੋ ਸ਼ਬਦ ਟਵੀਟ ਤੇ ਵੀ ਨਹੀਂ ਉਹ ਕਰਨਾ ਚਾਹੁੰਦਾ। ਇੱਦਾਂ ਕਿਉਂ? ਸਵਾਲ ਸਮਝੋ ਨਾ ਮੇਰੀ ਗੱਲ। ਇਹ ਤਾਂ ਬਿਲਕੁਲ ਸਿੱਧੀ ਸਿੱਧੀ ਗੱਲ ਆ ਵੀ ਪੰਜਾਬ ਦੀਆਂ 117 ਵਿਧਾਨ ਸਭਾ ਸੀਟਾਂ ਨੇ, ਉਹਦੇ ਚੋਂ 60 ਤੋਂ 65 ਸੀਟਾਂ, ਮੈਂ ਫਿਰ ਦੁਬਾਰਾ ਰਿਪੀਟ ਕਰ ਰਿਹਾ, ਵੀ ਹਿੰਦੂ ਬਹੁਲ ਖੇਤਰ ਦੀਆਂ ਨੇ। ਅਗਰ ਉੱਥੇ ਹਿੰਦੂ ਆਬਾਦੀ ਦੇ ਕੈਂਡੀਡੇਟ ਖੜੇ ਜਾਣ, ਉਮੀਦਵਾਰ ਉਤਾਰੇ ਜਾਣ, ਤਾਂ ਸਾਡੇ 40 ਤੋਂ 45 ਉਮੀਦਵਾਰ ਜਿੱਤ ਕੇ ਆਉਣਗੇ ਨਾ ਆਉਣਗੇ? ਕਿਤੇ ਨਾ ਕਿਤੇ ਵਿਧਾਨ ਸਭਾ 'ਚ ਜਾ ਕੇ ਸਾਡੀ ਗੱਲ ਕਰਨਗੇ ਨਾ ਕਰਨਗੇ? ਇਹੀ ਤਾਂ ਗੱਲ ਹੈ। ਪਿੱਛੇ ਅੰਮ੍ਰਿਤਸਰ ਦੀ ਤੁਹਾਨੂੰ ਮੈਂ ਤਾਜ਼ੀ ਤਾਜ਼ੀ ਘਟਨਾ ਦੱਸ ਦਿੰਦਾ। ਅੰਮ੍ਰਿਤਸਰ ਦੇ ਵਿੱਚ ਗਊ ਹੱਤਿਆ ਦਾ ਕਾਰਖਾਨਾ ਫੜਿਆ ਜਾਂਦਾ, ਫਗਵਾੜੇ ਦੇ ਵਿੱਚ ਗਊ ਹੱਤਿਆ ਦਾ ਕਾਰਖਾਨਾ ਫੜਿਆ ਜਾਂਦਾ। ਕਿਸੇ ਮੰਤਰੀ, ਮੁੱਖ ਮੰਤਰੀ, ਕਿਸੇ ਵੱਡੇ ਅਫਸਰ ਦੁਆਰਾ ਦੋ ਸ਼ਬਦ ਉਹਦੇ ਅਫਸੋਸ ਲਈ ਨਹੀਂ ਬੋਲੇ ਜਾਂਦੇ, ਇੱਕ ਦੋ ਸ਼ਬਦ।
ਬਿਲਕੁਲ।
ਦੂਜੇ ਪਾਸੇ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਜਾਂਦੀ ਹੈ। ਸਾਡੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਸਾਡੇ ਡੀਜੀਪੀ ਸਾਹਿਬ ਮੰਦਰ ਪਹੁੰਚ ਕੇ ਜਥੇਦਾਰਾਂ ਨੂੰ ਮਿਲ ਕੇ ਉੱਥੇ ਅਫਸੋਸ ਜ਼ਾਹਿਰ ਕਰਦੇ ਆ, ਉਹਨਾਂ ਨੂੰ ਆਸ਼ਵਾਸਨ ਦੇ ਕੇ ਆਉਂਦੇ ਨੇ ਵੀ ਜਲਦ ਤੋਂ ਜਲਦ ਅਸੀਂ ਧਮਕੀ ਦੇਣ ਵਾਲੇ ਨੂੰ ਗ੍ਰਿਫਤਾਰ ਕਰਾਂਗੇ। ਇਹ ਫਰਕ ਕਦੋਂ ਮਿਟੇਗਾ? ਜਦੋਂ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਆਏਗਾ।
ਪਰ ਹੁਣੇ ਤੁਸੀਂ ਗੱਲ ਕੀਤੀ ਵੀ ਸਿਰਫ 40 ਤੋਂ 45 ਸੀਟਾਂ ਜਿੱਤਣ, ਫਿਰ ਮੁੱਖ ਮੰਤਰੀ ਕਿਵੇਂ ਬਣੂਗਾ?
ਮੈਂ ਜਿਹੜੀ ਗੱਲ ਕਹਿ ਰਿਹਾ, ਅੱਜ ਵੀ ਬਣੂਗਾ ਨਾ। ਅਗਰ ਹਿੰਦੂ ਸਮਾਜ ਦੇ ਲੋਕ, ਹਿੰਦੂ ਐਮਐਲਏ ਅਗਰ ਸਿੱਖ ਮੁੱਖ ਮੰਤਰੀ ਨੂੰ ਸਪੋਰਟ ਕਰ ਸਕਦੇ ਨੇ, ਤਾਂ ਪਗੜੀਧਾਰੀ ਸਮਾਜ ਹਿੰਦੂ ਮੁੱਖ ਮੰਤਰੀ ਨੂੰ ਸਪੋਰਟ ਕਿਉਂ ਨਹੀਂ ਕਰ ਸਕਦਾ?
ਕਿਵੇਂ ਬਣੂਗਾ?
ਦੱਸੋ ਨਾ ਮੇਰੀ ਗੱਲ। ਜਦੋਂ ਤੋਂ ਪੰਜਾਬ ਦਾ ਮੁੱਖ ਮੰਤਰੀ ਹਿੰਦੂ ਆਏਗਾ, ਤਦ ਤੱਕ ਪੰਜਾਬ ਦੇ ਵਿੱਚ ਹਿੰਦੂਆਂ ਨੂੰ ਉਹਦਾ ਬਣਦਾ ਹੱਕ, ਮਾਨ ਸਨਮਾਨ ਨਹੀਂ ਮਿਲੇਗਾ।
ਤਾਂ ਜਿਸ ਤਰੀਕੇ ਨਾਲ ਤੁਸੀਂ ਆਪਣੇ ਸੋਸ਼ਲ ਮੀਡੀਆ ਤੇ ਵਧਾਈਆਂ ਦਿੱਤੀਆਂ ਨੇ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ, ਤਾਂ ਕੀ ਹੁਣ ਤੁਹਾਡੇ ਵੱਲੋਂ ਸਮਰਥਨ ਮੰਨੀਏ ਇਸ ਚੀਜ਼ ਨੂੰ ਵੀ ਜੇਕਰ ਕਦੇ ਇਨ ਫਿਊਚਰ ਮੁਲਾਕਾਤ ਦਾ ਮੌਕਾ ਮਿਲਦਾ, ਮੁਲਾਕਾਤ ਕਰੋਗੇ ਉਹਨਾਂ ਨਾਲ?
ਪਹਿਲੀ ਗੱਲ ਤਾਂ ਕੋਈ ਵੀ ਗਿਆਨੀ ਹਰਪ੍ਰੀਤ ਜਥੇਦਾਰ ਸਾਹਿਬ ਦੀ ਕੋਈ ਗੱਲ ਕਰੀਏ, ਭਗਵੰਤ ਮਾਨ ਜੀ ਦੀ ਗੱਲ ਕਰੀਏ, ਕੋਈ ਬੀਜੇਪੀ ਦੇ ਲੀਡਰ ਦੀ ਵੀ ਗੱਲ ਕਰੀਏ, ਚਾਹੇ ਕਾਂਗਰਸ ਦੇ ਲੀਡਰ ਦੀ ਵੀ ਗੱਲ ਕਰੀਏ, ਜਿਹੜਾ ਵੀ punjab ਹਿੱਤ ਲਈ ਗੱਲ ਕਰੇਗਾ, ਜਿਹੜਾ ਸਾਡੇ ਸਮਾਂਤਰ ਹੱਕ ਦੀ ਗੱਲ ਕਰੇਗਾ, ਜਿਹੜੇ ਹਿੰਦੂ ਸਮਾਜ ਨੂੰ ਉਹਦਾ ਬਣਦਾ ਹੱਕ ਦੇਣ ਦੀ ਗੱਲ ਕਰੇਗਾ, ਰਜੀਵ ਟੰਡਨ ਤੇ ਉਹਦੀ ਪੂਰੀ ਟੀਮ, ਸ਼ਿਵ ਸੈਨਾ punjab, ਸ਼੍ਰੀ ਹਿੰਦੂ ਸੰਯੁਕਤ ਮੋਰਚਾ ਉਹਨੂੰ ਸਮਰਥਨ ਦੇਗਾ ਹੀ ਦੇਗਾ। punjab ਹਿੱਤ ਪਹਿਲਾਂ, ਸਮਾਜ ਹਿੱਤ ਪਹਿਲਾਂ, ਦੇਸ਼ ਹਿੱਤ ਪਹਿਲਾਂ। ਮੈਂ ਫਿਰ ਕਹਿ ਰਿਹਾ, ਅਗਰ ਹਰਪ੍ਰੀਤ ਸਿੰਘ ਜੀ ਵੀ ਅਗਰ ਦੇਸ਼ ਲਈ ਕੰਮ ਕਰਨਗੇ, punjab ਦੇ ਹਿੱਤ ਲਈ ਕੰਮ ਕਰਨਗੇ, ਸਾਨੂੰ ਸਾਡਾ ਬਣਦਾ ਹੱਕ ਦੇਣ ਦੀ ਗੱਲ ਕਰਨਗੇ, ਤਾਂ ਹਿੰਦੂ ਸਮਾਜ ਖੁੱਲ੍ਹ ਕੇ ਸਮਰਥਨ ਦੇਗਾ, ਕਿਉਂ ਨਹੀਂ ਦੇਗਾ?
ਬਿਲਕੁਲ। ਜੇ ਮੈਂ ਗੱਲ ਕੀਤੀ ਦੂਜੀ ਮੁਲਾਕਾਤ ਦੀ, ਜੇਕਰ ਮੁਲਾਕਾਤ ਦਾ ਮੌਕਾ ਮਿਲੇ, ਵਾਰਤਾਲਾਪ ਕਰਨੀ ਚਾਹੋਗੇ ਉਹਨਾਂ ਦੇ ਨਾਲ?
ਬਿਲਕੁਲ, ਅਗਰ ਹਰਪ੍ਰੀਤ ਸਿੰਘ ਜੀ ਚਾਹਣਗੇ ਵੀ ਹਿੰਦੂ ਸਮਾਜ ਮੇਰੇ ਨਾਲ ਬਰਾਬਰ ਦੀ ਗੱਲ ਕਰੇ, ਮੇਰੇ ਨਾਲ ਖੜ੍ਹ ਕੇ ਸਾਡੇ ਨਾਲ punjab ਦੇ ਹਿੱਤ ਦੀ ਗੱਲ ਕਰੇ, ਅਗਰ ਉਹ punjab ਦੇ ਹਿੱਤ ਲਈ ਕੰਮ ਕਰਨਾ ਚਾਹੇਗਾ ਤਾਂ ਪੂਰਾ ਟੀਮ, ਮੈਂ ਫਿਰ ਕਹਿ ਰਿਹਾ, ਪੂਰਾ ਹਿੰਦੂ ਸਮਾਜ, ਰਜੀਵ ਟੰਡਨ, ਉਹਦੀ ਸਾਥੀ ਪੂਰੀ ਟੀਮ ਉਹਨਾਂ ਲਈ punjab ਦੇ ਹਿੱਤ ਲਈ ਕੰਮ ਕਰੇਗਾ। ਪਰ ਬਸ਼ਰਤੇ ਮੈਂ ਫਿਰ ਕਹਿ ਰਿਹਾ, ਹਿੰਦੂ ਸਮਾਜ ਨੂੰ ਉਹਦਾ ਬਣਦਾ ਹੱਕ ਦੇਣ ਦੀ ਗੱਲ ਪਹਿਲਾਂ।